ਇੱਧਰ 5911 ਖੜਾ ਗਾ, ਇੱਧਰ ਤੁਸੀਂ ਹਿੰਦੁਸਤਾਨ ਦੇਖ ਲਓ, ਕਿਉਂਕਿ ਇਹ 5911 ਦੇ ਅੰਦਰ ਬਾਪੂ ਹੀ ਕਹਿ ਲਈਏ ਵੀ, ਕਿਉਂਕਿ ਇਹ ਹਿੰਦੁਸਤਾਨ ਜੀਟਰ ਦੀ ਸਿਰ ਪਿਓ ਹੈ ਇਹਨਾਂ ਦਾ।
ਪਿਓ ਆ, ਪਿਓ ਹੈ।
ਆਹ ਸੀ ਉਹ ਤਾਂ ਹੈਗਾ, ਇਹਦੇ ਨਾਲ ਪੀਟੀਓ ਤੁਸੀਂ ਦੇਖੋ ਜਿਹਨੂੰ ਪਰਖ ਹੈ।
ਨਾ ਕੈਪ ਆ ਨਾਲ ਦੇ। ਆ ਦੇ।
ਠੀਕ ਆ, ਆਹ ਕੈਪ ਨਾਲ ਸੀਗਾ ਇਹ।
ਆ ਤੋੜਤਾ ਇਹਨਾਂ ਨੇ ਪੈਰ ਧਰ ਕੇ।
ਪਿਛਲਾ ਹਿੱਸਾ ਇਹ ਕਹਿ ਲਓ ਵੀ ਲਿੰਕ ਆ, ਤੁਹਾਨੂੰ ਦਿਖਾਉਣਾ ਮੈਂ।
ਰੇਨਾ 80 ਪਾਵਰ ਆ ਇਹ।
80 ਹਾਰਸ ਪਾਵਰ ਦਾ ਇਹ ਹੈਗਾ ਜੀ
ਹਾਂ, ਜੀ 614 ਆ।
614।
ਹਾਂ ਜੀ 6।
ਅੱਛਾ, ਇੱਕ ਹੋਰ ਚੀਜ਼ ਦਿਖਾਉਣੇ ਤੁਹਾਨੂੰ, ਇਹ HMT ਜਿਹੜਾ ਸੇਲ ਵਾਸਤੇ ਆ 911। ਇੱਧਰ ਤਾਂ ਤੁਹਾਨੂੰ ਜੀਟਰ ਆ ਹਨਾ, ਇੱਧਰ ਤੁਸੀਂ ਦੇਖੋ ਇੱਥੇ HMT ਜਾਂ ਕੁਝ ਹੋਰ ਵੀ ਨਹੀਂ ਗਾ। ਇਹ ਕੀ ਹੈ? ਇਹ
Kirloskar ਵਾਲਾ ਇੰਜਨ ਕਹਿੰਦੇ ਆ ਯਾਰ ਇਹਨੂੰ। ਮੈਂ ਪੁੱਛਿਆ ਸੀ ਆ ਕਈਆਂ ਨੂੰ, ਕਿਹਾ, ਕਹਿੰਦਾ Kirloskar ਵਾਲਾ ਇੰਜਨ ਆ ਇਹ।
Kirloskar ਵਾਲਾ ਇੰਜਨ ਆ। ਹਾਂ ਹਾਂ, ਠੀਕ ਹੈ। ਇਹਦਾ ਫਿਰ ਕੀ ਫਰਕ ਸੀਗਾ ਕਿ ਊਂ ਲਈ ਸੀ ਕੰਪਨੀ ਢਾਂਚੇ ਬਣਾ ਕੇ
ਪਹਿਲਾਂ ਇਹੀ ਲੈਂਦੇ ਸੀ, ਬੇਇੱਜ਼ਤੀ ਲੈਣ ਲੱਗ ਗਈ ਸੀ ਯਾਰ ਮੇਰੇ ਹਿਸਾਬ ਨਾਲ।
ਬਲਾਕ, ਜਿਵੇਂ 7511 ਦੀ ਵੀ ਆਏ ਸੀਗੇ Kirloskar ਵਾਲੇ।
ਹਾਂ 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 ਹਾਂ।
ਠੀਕ ਆ, ਉਹ ਚੀਜ਼ ਹੈ।
ਇਹਦੀ ਆਵਾਜ਼ ਦਾ ਹੀ ਫਰਕ ਹੈ ਇਹਦਾ, ਹੋਰ ਹਿਸਾਬ ਦੀ ਆਵਾਜ਼ ਕਰਦਾ ਯਾਨੀ ਕਿ ਇਹ।
ਠੀਕ ਹੈ, ਫਟਫਟ ਜੀ ਜਿਵੇਂ ਕਰਦੇ ਨੇ ਪਤਲੀ ਜੀ।
ਨਹੀਂ ਨਹੀਂ, ਫਰ ਜੀ ਨਹੀਂ, ਇਹ ਚੱਲਦਾ ਸਾਇਲੈਂਟ ਜਿਹਾ ਚੱਲਦਾ ਇਹ।
ਹਾਂ ਹਾਂ, ਠੀਕ ਆ ਠੀਕ ਆ। ਹੈਡਾਂ ਦਾ ਕੋਈ ਚੱਕਰ ਕੀਤਾ ਹੋਣਾ ਬਲਾਕ ਦੇ ਵਿੱਚ।
ਬਲਾਕ 'ਚ ਹੋਊਗਾ ਕੋਈ, ਕੀ ਪਤਾ ਕਿਵੇਂ।
ਲੈ ਮਿੱਤਰੋ, ਤੁਹਾਨੂੰ ਹਿੰਦੁਸਤਾਨ ਦਿਖਾਉਣਾ ਹਨਾ। ਬਾਈ ਨੇ ਪਹਿਲਾਂ ਹੀ ਮੈਂ ਦੱਸ ਦਿਆਂ ਬਈ ਆਪਾਂ ਪਹਿਲਾਂ ਵੀਡੀਓ ਪਾਈ ਸੀ ਨਾ, ਖੜਾ ਸੀਗਾ ਤੇ ਇਹਦੀ ਸ਼ੋ ਪਲੇਟਫਾਰਮ ਤੇ ਮਡਗਾੜ ਆਪ ਹੱਥੀਂ ਬਣਾ ਕੇ ਲਾਏ ਆ ਭਾਈ ਰੂਪੇ ਹਨਾ, ਤੇ ਬਾਈ ਸੁੱਖੇ ਨਾਲ ਕਰਦੇ ਆ ਗੱਲਬਾਤ। ਵਾਕਿਆ ਹੀ ਗੱਲ ਆ ਬਾਈ।
ਹਾਂਜੀ ਬਈ ਜਮਾਂ।
ਅੱਛਾ, ਇਹਦਾ ਫਿਰ ਡਿਜ਼ਾਈਨ ਆਪ ਬਣਾਇਆ ਸਾਰਾ ਉਵੇਂ?
ਨਾ ਇਹ ਤਾਂ ਸ਼ੋਅ ਤਾਂ ਸੀਗੀ ਆਪਣੇ ਕੋਲੇ, ਸ਼ੋਅ ਪੁਰਾਣੀ ਆਈ ਸੀ।
ਠੀਕ ਹੈ।
ਮੜਗਾੜ ਹੈ ਨਹੀਂ ਸੀ, ਮੜਗਾੜ ਆਪਾਂ ਜਮਾਂ ਜਿਵੇਂ ਹੁੰਦੇ ਆ ਰਹਿਣਾ ਉਵੇਂ ਬਣਾਇਆ।
ਅੱਛਾ,
ਮੜਗਾੜ ਜਿਵੇਂ ਹੁੰਦੇ ਆ ਜਮਾਂ ਉਵੇਂ ਰਹਿਣਾ ਉਵੇਂ ਬਣਾਇਆ ਆਪਾਂ।
ਠੀਕ ਹੈ।
ਉਵੇਂ ਟੂਲ ਡਾਲਾ ਖੋਲਦੇ ਆ।
ਅੱਛਾ, ਇਹਦੇ ਉੱਪਰ ਟੂਲ ਲੱਗੇ ਹੁੰਦੇ ਸੀਗੇ।
ਹਾਂ, ਟੂਲ ਉਵੇਂ ਖੋਲਦੇ ਕੀਤੇ ਆ ਜਮਾਂ।
ਵੈਸੇ ਨਾ ਮੈਂ ਵੀਡੀਓ ਪਾਉਣੀ ਸੀ, ਮੈਂ ਉਹਨੂੰ ਕਿਹਾ ਮੈਂ ਕਿਹਾ ਆਪਾਂ ਪੂਰਾ ਕੰਪਲੀਟ ਹੋ ਜਾਣ ਦੇ।
ਹਾਂ
ਠੀਕ ਆ। ਉਹ ਦੂਜੀ ਸਾਈਡ ਵੀ ਕੰਪਨੀ ਵੱਲੋਂ ਆਏ ਸੀ ਇਹ ਟੂਲ ਹੈ।
ਹਾਂ, ਦੂ ਜਮਾਂ। ਹਾਂ, ਕੰਪਨੀ ਵੱਲੋਂ ਆਇਆ ਸੀ ਇਹ। ਹਾਂ, ਰੇਨਾ 80 ਪਾਵਰ ਆ ਇਹ।
ਠੀਕ ਹੈ, 80 ਹਾਰਸ ਪਾਵਰ ਦਾ ਇਹ ਹੈਗਾ ਜੀ
ਹਾਂ, ਜੀ 614 ਆ।
614।
ਹਾਂ ਜੀ 614। ਹਾਂ,
ਠੀਕ ਆ। ਏਰੀਆ ਕਿਹੜਾ ਸੀ ਬਾਈਆਂ ਦਾ?
ਜਲੰਧਰ।
ਜਲੰਧਰ ਵਾਲਾ ਏਰੀਆ ਹਨਾ। ਹਿੰਦੁਸਤਾਨ ਤੁਸੀਂ ਪੁੱਠਾ ਟੰਗ ਰੱਖਿਆ, ਇਹ ਗਲਤ ਲਾਤਾ ਕਿਹੜਾ?
ਹਾਂਜੀ। ਹੈਂ? ਓਏ ਜਾਲੀ ਸਿੱਧਾ ਕਰਨਾ ਵਾਲਾ ਕੋਈ ਚੱਕਰ ਨਹੀਂ।
ਅੱਛਾ ਅੱਛਾ ਅੱਛਾ, ਠੀਕ ਹੈ। ਅੱਛਾ, ਬਾਈ ਹੋਰਾਂ ਨੇ ਮੋਡੀਫਾਈ ਕਰਵਾਇਆ। ਦੇਖੋ ਨਾ, 911 ਵੀ ਤੁਸੀਂ ਤਿਆਰ ਹੁੰਦੇ ਦੇਖਿਆ ਨਾ, ਹਿੰਦੁਸਤਾਨ ਜਿਹੜੇ ਦੂਜੇ ਆ 50 ਵਾਲੇ ਉਹ ਵੀ ਦੇਖਿਆ, ਪਰ ਆਹ ਜਿਹੜਾ ਇੱਕ ਵੱਖਰਾ ਹੀ ਐਂਟੀਕ ਜਿਹਾ ਪੀਸ ਆ ਨਾ।
ਹਾਂ ਹਾਂ,
ਤੇ ਬਾਕੀ ਇਹਦਾ ਕੰਮ ਤਾਂ ਮਕੈਨੀਕਲ ਉਹਨਾਂ ਨੇ ਆਪ ਹੀ ਕਰਵਾਇਆ ਪਿਆ ਬਈ। ਹਾਂ,
ਮਕੈਨੀਕਲ ਆਪ ਕਰਾਇਆ, ਪਾਵਰ ਪੂਵਰ ਸਟੀਅਰਿੰਗ ਦਾ ਕੰਮ ਆਪਾਂ ਕੀਤਾ ਦੂਰੀ ਯਾਰ।
ਅੱਛਾ,
ਪਾਈਪਾਂ ਪੂਪਾਂ ਦੀ ਸੈਟਿੰਗ ਕੀਤੀ ਆ, ਰਿਮ ਰੁਮ ਆਪਾਂ ਬਣਵਾ ਕੇ ਦਿੱਤੇ ਆ, ਮਗਰਲੇ ਰਿਮ ਬਣਾਏ, ਮੂਹਰਲੇ ਰਿਮ।
ਚੌੜੇ ਕੀਤੇ ਮਤਲਬ ਟਾਇਰ ਇਹਦੇ 16 30 ਵਾਲੇ, ਮਤਲਬ ਰੇਡੀਅਲ।
ਹਾਂ, 16 30 ਦੇ ਟਾਇਰ ਪਾਏ ਅੱਜ। ਹਾਂ, ਪਲੇਟਾਂ ਪਲੂਟਾਂ ਲਵਾ ਕੇ ਸੈਟਿੰਗ ਕਰਾਈ ਇਹਦੀ।
ਠੀਕ ਹੈ ਠੀਕ ਹੈ।
ਮੂਹਰਲੇ ਟਾਇਰਾਂ ਦੀ ਵੀ ਦੇਖ।
ਬਾਕੀ ਆ ਵੀ ਹਨਾ ਮੂਹਰਲੇ ਟਾਇਰ ਵੀ ਜਿਹੜੇ ਚੌੜੇ ਆ, BKT ਤੇ 11016 ਵਾਲੇ ਟਾਇਰ ਪਾਏ ਵੇ ਇਹਦੇ ਵੀ। ਤੇ ਹੁਣ ਇਹ ਮਤਲਬ ਪੇਂਟ ਵਾਸਤੇ ਤਿਆਰ ਰੈਡੀ ਆ ਹਨਾ।
ਹਾਂ,
ਤੇ ਬਾਕੀ ਆ ਨਾ ਇੱਥੋਂ ਮੈਂ ਤੁਹਾਨੂੰ ਸਾਈਡ ਤੋਂ ਦਿਖਾਉਣਾ, ਬੜਾ ਉੱਚਾ ਜਿਹਾ ਐਂ ਲੱਗਦਾ ਇੱਕ ਜ਼ਬਰਦਸਤ ਜਿਹਾ ਟਰੈਕਟਰ ਪੂਰਾ। ਇੱਧਰ ਦੇਖੋ ਤੁਸੀਂ ਨਾ, ਇੱਧਰ 911 ਖੜਾ ਗਾ, ਇੱਧਰ ਤੁਸੀਂ ਹਿੰਦੁਸਤਾਨ ਦੇਖ ਲਓ, ਕਿਉਂਕਿ ਇਹ 911 ਦੇ ਅੰਦਰ ਬਾਪੂ ਹੀ ਕਹਿ ਲਈਏ ਵੀ, ਕਿਉਂਕਿ ਇਹ ਹਿੰਦੁਸਤਾਨ ਜੀਟਰ ਦੀ ਸਿਰ ਪਿਓ ਹੈ ਇਹਨਾਂ ਦਾ।
ਪਿਓ ਆ, ਪਿਓ ਹੈ।
ਜੀਟਰ 25 ਆਏ ਸੀਗੇ, ਉਦੋਂ ਬਾਅਦ ਇਹ ਮਤਲਬ ਇਹ ਆ ਗਏ ਆ ਹਿੰਦੁਸਤਾਨ, ਹਿੰਦੁਸਤਾਨ ਤੋਂ ਬਾਅਦ ਹਾਂ
ਇਹ ਹਾਂ G614, G453, G312 ਐ ਟਰੈਕਟਰ ਸਰੀ ਆਈ ਸੀ ਇਹਨਾਂ ਦੀ।
ਹਾਂ ਇਹਨਾਂ ਦੀ ਆਈ ਸੀਗੀ।
ਹਾਂ,
ਤੇ ਆਪਦੇ ਨੂੰ ਇਹ ਸ਼ੋ ਉੱਚੀ ਚੱਕੀ ਆ ਬਈ ਕਿ ਉੱਥੇ ਹੀ ਆ ਜਿੱਥੇ ਸੀਗੀ?
ਸ਼ੋ ਮਾੜੀ ਜਿਹੀ ਉੱਚੀ ਚੱਕੀ ਆ।
ਮਤਲਬ ਥੋੜਾ ਜਿਹਾ ਭਰਮਾ ਜਿਹਾ ਲੱਗਦਾ ਹਨਾ ਟਰੈਕਟਰ।
ਹਾਂ ਹਾਂ ਹਾਂ, ਮਾੜਾ ਸਲੈਂਸਰ ਨਾਲ ਦਾ ਹੀ ਹੈ ਕਹਿੰਦੇ ਇਹਨਾਂ, ਸਲੈਂਸਰ ਨਾਲ ਦਾ ਹੀ ਹੈ।
ਸਲੈਂਸਰ ਨਾਲ ਦਾ ਹੀ ਇਹਦੇ? ਠੀਕ ਆ।
ਸ਼ੋ ਇਹਦੀ ਸੀਗੀ ਗਲੀ ਵੀ ਬਾਹਲੀ ਗਲੀ ਪਿਆ ਉਹ ਪਿੱਛੋਂ।
ਹਾਂ ਠੀਕ ਆ। ਆਹ ਪਈ ਹਨਾ, ਆਪਾਂ ਪਾਈ ਸੀ ਉਦੋਂ ਵੀਡੀਓ ਦੀ।
ਹਾਂ, ਸ਼ੋ ਮਰਗਾੜ। ਹਾਂ,
ਤੇ ਆਹ ਜਿਹੜੇ ਟਰੈਕਟਰ ਇਹ 4x4 ਵਾਲੀ ਹੈ?
ਇਹ ਹੋਰ ਵੀ ਬਲਾ ਕਰਨੇ ਆਏ ਆ।
ਠੀਕ ਆ। ਇਹ ਕਿਹੜਾ ਮਾਡਲ ਹੈ?
ਇਹ ਮੇਰੇ ਹਿਸਾਬ ਨਾਲ ਯਾਰ 97 ਆ, ਇਹ ਵੀ 97 ਆ।
97 ਵਾਲਾ। ਤੇ ਆਹ ਵੀ 97 ਆ?
ਕਿਹੜਾ ਇਹ 2002,
ਅੱਛਾ, ਇਹ ਦੋ ਮਾਡਲ ਆ ਇਹ। ਠੀਕ ਆ, 2002 ਮਾਡਲ ਹੈ।
ਇਹ ਤਾਂ ਆਪਣਾ।
ਆਹ ਤਾਂ ਸੱਚ ਉਹੀ ਆ ਆਪਣਾ ਜਿਹੜਾ ਮੈਂ ਭੁੱਲ ਗਿਆ। ਅੱਛਾ, ਇਹ ਸੇਲ ਵਾਸਤੇ ਕਿਸੇ ਨੇ ਲੈਣਾ ਹੈਗਾ, ਠੀਕ ਹੈ।
ਹਾਂ ਹਾਂ ਹਾਂ,
2002 ਮਾਡਲ ਹੈ ਤੇ ਆਹ ਤੁਸੀਂ ਕੰਡੀਸ਼ਨ ਦੇਖ ਲਓ ਟਰੈਕਟਰ ਦੀ। ਮੈਂ ਤਾਂ ਕਿਤੇ ਇਹ ਵੀ ਹੋਈ ਆ ਟਰੈਕਟਰ, ਠੀਕ ਹੈ। ਤੇ ਬਾਕੀ ਚਾਲੂ ਆ।
ਮੋਟੇ ਹਿੱਸੇ ਚ
ਜਿਹੜਾ ਉਹਦਾ ਸਪੈਂਡਲ ਆ, ਮੋਟੇ ਸਪੈਂਡਲ ਵਾਲਾ ਇਹ ਟਰੈਕਟਰ ਆ।
ਲੈਂਕਾਂ ਲੂਕਾਂ ਚ ਜਮਾਂ ਜੈਨੂਅਨ ਪਿਆ।
ਹਾਂ ਹਾਂ, ਚੈੱਕ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ।
ਪੀਟੀਓ ਵਾਲਾ ਉਧਰ ਨਾ ਆ ਤੋੜਤਾ ਇਹਨਾਂ ਨੇ ਚੜ ਕੇ ਧੱਕਾ ਲਾਉਂਦੀ ਸੀ ਆ ਪੈਰ ਦਾ ਨਾਲ ਦੇ ਆ ਵੀ
ਆਹ ਸੀ ਉਹ ਤਾਂ ਹੈਗਾ, ਇਹਦੇ ਨਾਲ ਪੀਟੀਓ ਤੁਸੀਂ ਦੇਖੋ ਜਿਹਨੂੰ ਪਰਖ ਹੈ, ਠੀਕ ਆ। ਆਹ ਕੈਪ ਨਾਲ ਸੀਗਾ ਇਹ।
ਆ ਤੋੜਤਾ ਇਹਨਾਂ ਨੇ ਪੈਰ ਧਰ ਕੇ।
ਪਿਛਲਾ ਹਿੱਸਾ ਇਹ ਕਹਿ ਲਓ ਵੀ ਲਿੰਕਾਂ ਤੁਹਾਨੂੰ ਦਿਖਾਉਣਾ ਮੈਂ। ਲਿੰਕਾਂ ਦੇਖੋ ਤੁਸੀਂ ਇਹਦੀਆਂ ਗੋਲੀਆਂ ਹਨਾ, ਤੇ ਇੱਧਰੋਂ ਵੀ ਦੇਖੋ ਤੁਸੀਂ ਆਹ
ਆ ਮਗਰਾੜ ਆ ਦੇਖ, ਕੋਈ ਕੰਨੀ ਨਹੀਂ ਉਹ ਖਰਾਬ ਹੋਈ ਆ ਮਗਰਾੜ ਦੇ।
ਆਹ ਨਾਲ ਦਾ ਪੇਂਟ ਹਨਾ, ਨਾਲ ਦੇ ਇਹਦੇ ਪੇਂਟ।
ਹਾਂ, ਮਗਰਾੜ ਦੇ ਸਾਈਡ ਦੇ ਉੱਤੋਂ ਮਾੜੀ ਆ ਹੋਈ ਵੀ ਆ ਜੇ।
ਇਹ ਤਾਂ ਜਿਵੇਂ ਉਹ ਕੋਈ ਚੀਜ਼ ਤੇ ਲਾਇਆ ਹੁੰਦਾ ਹਨਾ, ਉਹ ਚੀਜ਼ਾਂ।
ਹਾਂ,
ਤੇ ਮੋਸਟਲੀ ਆ ਜਿਹੜੀਆਂ ਆਹ ਵੀ ਨਹੀਂ ਹੁੰਦੀਆਂ ਹਨਾ, ਹੁਣ ਤਾਂ ਚਲ ਬਾਅਦ ਵਿੱਚ ਲਾਇਆ ਹੋਇਆ। ਤੁਸੀਂ ਆਹ ਪੀਟੀਓ ਵਾਲਾ ਸਿਸਟਮ ਦੇਖੋ ਯਾਰ, ਉਵੇਂ ਪਿਆ ਵਾ, ਯੂਜ਼ ਨਹੀਂ ਹੋਈ ਸੀ, ਇਹ ਸੁੱਕ ਕੇ ਟੁੱਟ ਗਈ ਸੀਗੀ।
ਉਵੇਂ ਪਿਆ ਜਮਾ, ਪੈਰ ਧਰਤਾ ਯਾਰ ਉਦੋਂ ਇੱਥੇ ਪਿੱਛੇ ਚੜਦੇ ਆਏ ਐ ਪੈਰ ਧਰਤਾ ਟੁੱਟ ਗਿਆ।
ਅੱਛਾ, ਉਹ ਤਾਂ ਨਿਸ਼ਾਨੀ ਹੈਗੀ ਹੈ ਨਾ।
ਹਾਂ
ਨਹੀਂ ਉਹ ਮਤਲਬ ਜਿੱਥੋਂ ਲਿਆਂਦਾ ਉਵੇਂ ਪੀਟੀਓ ਨਹੀਂ ਯੂਜ਼ ਹੋਈ ਸੀ ਉਹਨਾਂ ਨੇ, ਕਿ ਪੀਟੀਓ ਨਹੀਂ ਯੂਜ਼ ਕੀਤੀ ਹੋਈ।
ਹਾਂ, ਹੂੰ
ਤੇ ਬਾਕੀ ਇਹ ਨਾ ਲੈਣਾ ਹੋਇਆ ਕਿਸੇ ਨੇ ਹਨਾ, ਤਿਆਰ ਕਰਵਾਉਣਾ ਤਾਂ ਤੁਸੀਂ ਕਰ ਲਿਓ ਬਾਈ ਨਾਲ ਹਨਾ।
ਆਰ ਕਾਪੀ ਹੈਗੀ ਇਹਦੀ ਆਰਸੀ, MH number ਹੈ, MH 10 S।
ਕਾਪੀ ਵੀ ਹੈਗੀ, ਆਰਸੀ ਹੈਗੀ ਆ, ਮੁੰਬਈ ਨੰਬਰ, ਠੀਕ ਆ,
ਹਾਂ,
10 S 1502। ਤੇ ਬਾਕੀ ਆਹ ਦੱਸਿਓ ਹਨਾ ਕਿਵੇਂ ਲੱਗਿਆ ਟਰੈਕਟਰ, ਜਹਾਜ਼ ਹੀ ਲੱਗਦਾ।
ਗੱਡੀ ਦੀ ਜਮਾ ਉਵੇਂ ਸ਼ੋਅ ਐ ਖੋਲਦੀ ਆ।
ਸੋ ਧੰਨਵਾਦ ਮਿੱਤਰੋ। ਅੱਛਾ, ਸਾਰੀ ਜਮੀ ਗਾਂਹ ਨੂੰ ਫਰੰਟ ਨੂੰ ਖੋਲੀ।
ਹਾਂ, ਖੋਲ ਕੇ ਦਿਖਾਵਾਂ।
ਮੇਰਾ ਸੀਗਾ ਇਰਾਦਾ ਵੀ ਇਹਨੂੰ ਨਾ ਫੁੱਲ ਕੰਪਲੀਟ ਹੋਇਆ ਤੋਂ ਉਦੋਂ ਪਾਉਣ ਦਾ ਵੀਡੀਓ, ਤੇ ਮੈਂ ਕਿਹਾ ਚੱਲ ਰਿਹਾ ਨਹੀਂ ਗਿਆ, ਮੈਂ ਕਿਹਾ ਪਾ ਹੀ ਦਿੰਨੇ ਅੱਜ, ਦਿਖਾ ਹੀ ਦੇਗੇ ਤੁਹਾਨੂੰ ਵੀ।
ਆ ਲੌਕ ਲੂਕ ਆ ਸੋਨਾਲੀਕਾ ਵਾਲੇ ਫੁੱਲ ਲੱਗਦੇ ਕਰਿਆ ਵੇ।
ਠੀਕ ਹੈ, ਪਹਿਲਾਂ ਟੁੱਟੇ ਹੋਣੇ ਨਾ ਉਹ ਚੀਜ਼ਾਂ।
ਹਾਂ ਹਾਂ,
ਅੱਛਾ ਠੀਕ ਹੈ, ਠੀਕ ਹੈ।
ਉਸ ਹਿਸਾਬ ਨਾਲ ਬੰਪਰ ਇਹਦਾ ਨੀਚੇ ਰੱਖਿਆ ਨਾ ਫਿਰ।
ਹਾਂ, ਥੋੜਾ ਨੀਚੇ ਰੱਖਿਆ ਹੈ।
ਖੁੱਲ੍ਹਣ ਦੇ। ਠੀਕ ਹੈ, ਜ਼ਬਰਦਸਤ ਆ ਜੀ, ਵਧੀਆ ਗੱਲਬਾਤ, ਓਕੇ ਆ। ਠੀਕ ਹੈ ਮਿੱਤਰੋ, ਧੰਨਵਾਦ ਜੀ।